ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਬਠਿੰਡਾ ਦੇ ਵਿੱਚ ਮਾਨਯੋਗ SSP Bathinda ਵੱਲੋਂ ਅੱਜ ਮੈਰਾਥਨ ਮੁਕਾਬਲੇ ਅਤੇ ਬਾਸਕਟਬਾਲ ਮੁਕਾਬਲੇ ਕਰਾਏ ਗਏ, ਜਿਸ ਦੇ ਵਿੱਚ ਕੀ ਹੈ, ਬਠਿੰਡਾ ਸ਼ਹਿਰ ਵਾਸੀਆਂ ਨੂੰ ਜੋ ਕਿ ਨਸ਼ਿਆਂ ਤੋਂ ਦੂਰ ਰੱਖਣ ਲਈ ਇਹ ਮੁਕਾਬਲੇ ਕਰਵਾਏ ਗਏ, ਤਾਂ ਕਿ ਲੋਕੀ ਨਸ਼ਿਆਂ ਤੋਂ ਦੂਰ ਰਹਿ ਕੇ ਆਪਣੀ ਸਿਹਤ ਵੱਲ ਖਾਸ ਧਿਆਨ ਰੱਖ ਸਕਣ। ਔਰ ਉੱਥੇ ਦੂਜੇ ਪਾਸੇ ਇੱਥੇ ਖਾਸ ਗੱਲ ਦੇਖਣ ਨੂੰ ਮਿਲੀ ਕਿ ਸਾਡੇ ਨਵੇਂ ਬਣੇ ਬਠਿੰਡਾ ਦੇ ਮੇਅਰ ਸਾਹਿਬ ਆਪਣੀ ਬਾਸਕਟਬਾਲ ਖੇਡਦੇ ਨਜ਼ਰ ਆਏ ਅਤੇ ਲੋਕਾਂ ਨੂੰ ਅਪੀਲ ਵੀ ਕੀਤੀ ਹੈ ਕਿ ਨਸ਼ਿਆਂ ਤੋਂ ਦੂਰ ਰਹਿਣ ਲਈ ਖੇਡ ਮੁਕਾਬਲੇ ਅਤੇ ਹੋਰ ਤਰ੍ਹਾਂ ਦੀਆਂ ਖੇਡਾਂ ਦੇ ਵਿੱਚ ਭਾਗ ਲਿਆ ਕਰਨ, ਤਾਂ ਕਿ ਨਸ਼ਿਆਂ ਤੋਂ ਦੂਰ ਰਹਿ ਸਕੀਏ। ਮਾਨਯੋਗ DIG ਸਾਹਿਬ ਨੇ ਇਸ ਨੂੰ ਹਰੀ ਝੰਡੀ ਦੇ ਕੇ ਮੈਰਾਥਨ ਮੁਕਾਬਲਿਆਂ ਨੂੰ ਰਵਾਨਾ ਕੀਤਾ। ਮੌਕੇ ਦੇ ਉੱਤੇ ਪਹੁੰਚੇ ਬਠਿੰਡਾ ਦੇ ਵਿਧਾਇਕ ਜਗਰੂਪ ਗਿੱਲ, ਮੇਅਰ ਸਾਹਿਬ ਪਦਮਜੀਤ ਮਹਿਤਾ ਅਤੇ ਹੋਰ ਚੇਅਰਮੈਨ ਸਾਰੇ ਇੱਥੇ ਬਠਿੰਡਾ ਦੇ ਵਿੱਚ ਪਹੁੰਚੇ ਮੁਕਾਬਲਿਆਂ ਨੂੰ ਦੇਖਣ ਲਈ। ਆਓ ਤੁਹਾਨੂੰ ਦਿਖਾਉਂਦੇ ਹਾਂ ਇੱਥੋਂ ਦੀਆਂ ਤਸਵੀਰਾਂ।
ਔਰ SSP ਸਾਹਿਬ ਦੀ ਟੀਮ, ਜੀਓ ਸਾਹਿਬਾਨ।
ਮੈਮ ਦੇਖਿਓ, ਮੈਂ ਦੇਖਿਓ ਮੈਮ।
ਜੀ ਬੱਚੇ, ਕੀ ਨਾਮ ਹੈ ਤੁਹਾਡਾ?
ਗੁਰਕੀਰਤ।
ਹਾਂਜੀ ਬੇਟਾ, ਕਿੰਨੀ ਉਮਰ ਕਿੰਨੀ ਹੈ ਤੁਹਾਡੀ?
10 ਸਾਲ।
ਹਾਂ ਬੇਟਾ, ਕੀ ਅੱਜ ਤੁਹਾਨੂੰ ਇਸ ਤਰ੍ਹਾਂ ਮੈਰਾਥਨ ਦੇ ਵਿੱਚ ਭਾਗ ਲੈਣ ਨੂੰ ਮਿਲ ਰਿਹਾ, ਕਿੱਦਾਂ ਮਹਿਸੂਸ ਹੋ ਰਿਹਾ ਹੈ?
ਬਹੁਤ ਵਧੀਆ।
ਤਾਂ ਕੀ ਤੁਸੀਂ ਫਸਟ ਆਉਣ ਦੀ ਉਮੀਦ ਰੱਖਦੇ ਹੋ?
ਯੈਸ।
ਸਾਰੇ ਪਲੇਅਰ ਆਪਣੀ ਬੈਠ ਜਾਣਗੇ ਗੋਡਾ ਲਾ ਕੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਹਾਂਜੀ, ਆਪਣਾ ਨਾਮ ਹੈ ਜੀ ਸੁਖਪਾਲ ਸਿੰਘ, ਗੋਨਿਆਣਾ ਕਲਾਂ ਜੀ ਆਪਣਾ।
ਹਾਂਜੀ ਸਰ, ਅੱਜ ਇੱਥੇ ਤੁਸੀਂ ਪਾਰਟਿਸਪੇਟ ਕਰਨ ਆਏ ਹੋ, ਤੁਹਾਨੂੰ ਕਿੱਦਾਂ ਲੱਗ ਰਿਹਾ ਹੈ?
ਹਾਂਜੀ, ਸਭ ਤੋਂ ਪਹਿਲਾਂ ਤਾਂ ਅਸੀਂ ਜਿੰਨੇ ਵੀ ਦਰਸ਼ਕ ਦੂਰ ਤੱਕ ਦੇਖ ਰਹੇ ਆ ਤੁਹਾਡੇ ਚੈਨਲ ਦੁਆਰਾ, ਤੇ ਤੁਹਾਡੇ ਚੈਨਲ ਨੂੰ ਅਸੀਂ ਧੰਨਵਾਦ ਕਰਦੇ ਹੋਏ ਫਤਿਹ ਬੁਲਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਮਕਸਦ ਹੈ ਇੱਥੇ ਇਕੱਤਰ ਹੋਣ ਦਾ, ਆਮ ਆਪਾਂ ਇਕੱਠ ਦੇਖਦੇ ਹਾਂ ਕੋਈ ਮੇਲੇ ਤੇ, ਮੈਂ ਸਿੱਧਾ ਮਜ਼ਾਕ 'ਚ ਹੀ ਕਹਿ ਦਿਆਂ, ਪਕੌੜੇ ਪਕੂੜੇ ਖਾਣੇ ਹੁੰਦੇ ਆ ਜਾਂ ਬੱਚਿਆਂ ਨੇ, ਬੜਾ ਇਕੱਠ ਹੋ ਜਾਂਦਾ ਹੈਗਾ, ਪਰ ਇੱਥੇ ਜਿਹੜਾ ਇਕੱਠ ਹੈ ਨਾ, ਇੱਥੇ ਜ਼ੋਰ ਅਜਮਾਇਸ਼ ਹੋਣੀ ਹੈ।
ਤੇ ਆਪਣੇ ਪੰਜਾਬ ਦੇ ਵਿੱਚ ਮੈਨੂੰ ਬੜੇ ਦੁਖੀ ਹਿਰਦੇ ਨਾਲ ਕਹਿਣਾ ਪੈ ਰਿਹਾ ਹੈ ਵੀ ਛੇਵਾਂ ਦਰਿਆ ਜੋ ਨਸ਼ੇ ਦਾ ਵਗ ਰਿਹਾ ਹੈ ਤੇ ਦਲਦਲ ਦੇ ਵਿੱਚ ਪੂਰਾ ਹੀ ਪੰਜਾਬ ਧਸਿਆ ਹੋਇਆ ਹੈ ਤੇ ਸਰਕਾਰਾਂ ਕਹਿੰਦੀਆਂ ਕੁਝ ਹੋਰ ਹੈ ਤੇ ਕਰਦੀਆਂ ਕੁਝ ਹੋਰ ਹੈ। ਪਰ ਮੈਂ ਇੱਥੇ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਵੀ ਜੋ ਪੰਜਾਬ ਪੁਲਿਸ ਵੱਲੋਂ, ਬਠਿੰਡਾ ਜ਼ਿਲ੍ਹਾ ਪੰਜਾਬ ਪੁਲਿਸ ਵੱਲੋਂ, ਸ਼੍ਰੀਮਤੀ SSP Amneet Kaur Kondal ਵੱਲੋਂ, ਜੋ IPS ਅਫਸਰ ਹੈ, ਇਹਨਾਂ ਵੱਲੋਂ ਬਹੁਤ ਹੀ ਸੋਹਣਾ ਇੱਕ ਸ਼ਲਾਘਾਯੋਗ ਉਪਰਾਲਾ ਕੀਤਾ ਗਿਆ ਹੈ। ਇਸ ਸਮੂਹ ਬਠਿੰਡੇ ਇਲਾਕੇ ਦੇ ਵਿੱਚ ਇਹਨਾਂ ਨੇ ਮੈਸੇਜ ਦਿੱਤਾ ਹੈ ਵੀ 22 ਤਰੀਕ ਨੂੰ ਮਿੰਨੀ ਮੈਰਾਥਨ 10 ਕਿਲੋਮੀਟਰ ਹੋਣੀ ਹੈ, ਜਿਹਦੇ ਵਿੱਚ ਓਪਨ ਰੱਖਿਆ ਗਿਆ ਹੈ ਤੇ ਜਿਹਦੇ ਵਿੱਚ 45 ਸਾਲ, 40 ਸਾਲ, 8-10 ਸਾਲ ਤੋਂ ਬੱਚਿਆਂ ਤੋਂ ਲੈ ਕੇ ਸਾਰੇ ਬੱਚੇ ਭਾਗ ਲੈ ਰਹੇ ਹੈ। ਬੱਚਿਆਂ ਦੀ ਗਿਣਤੀ ਨਹੀਂ, ਅਣਗਿਣਤ ਬੱਚੇ ਆ ਜੀ, ਇੱਥੇ ਹੋਊਗਾ 400-500 ਬੱਚਾ ਹੋਊਗਾ ਜੀ। ਅਸੀਂ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ। ਇਸ ਤਰ੍ਹਾਂ ਜੇ ਸਹਿਯੋਗ ਮਿਲਦਾ ਰਹੂਗਾ ਤਾਂ ਬੱਚੇ ਜੋ ਖੇਡ ਮੈਦਾਨ ਨਾਲ ਜੁੜਨਗੇ ਤਾਂ ਬੱਚੇ ਕੁਛ ਨਾ ਕੁਛ ਪੰਜਾਬ ਦਾ, ਮਾਂ-ਬਾਪ ਦਾ, ਦੇਸ਼ ਦਾ ਨਾਮ ਰੋਸ਼ਨ ਕਰਨਗੇ, ਇੰਟਰਨੈਸ਼ਨਲ ਤੱਕ ਖੇਡਣ ਜਾਣ। ਤੇ ਇਸੇ ਤਰ੍ਹਾਂ ਹੋਰ ਵੀ ਪਿੰਡਾਂ ਦੇ ਵਿੱਚ ਜਿੰਨੀਆਂ ਵੀ ਸੰਸਥਾਵਾਂ ਹੈ, ਰਲ ਮਿਲ ਕੇ ਖੇਡਾਂ ਵੱਲ ਬਹੁਤ ਧਿਆਨ ਦੇਣ ਤੇ ਧਿਆਨ ਦੇਣ ਦੇ ਨਾਲ ਨਾਲ ਨਸ਼ਿਆਂ ਨੂੰ ਆਟੋਮੈਟਿਕ ਹੀ ਫੁੱਲ ਸਟਾਪ ਲੱਗ ਜਾਵੇਗਾ।
ਜਿਸ ਤਰ੍ਹਾਂ ਬੱਚਿਆਂ ਕੋਲ ਅੱਜ ਕੱਲ੍ਹ ਸਮਾਂ ਹੈ ਨਹੀਂ, ਸਵੇਰੇ ਉੱਠਦੇ ਆ, ਸਕੂਲ ਜਾਂਦੇ ਆ, ਟਿਊਸ਼ਨ, ਟਿਊਸ਼ਨ ਤੋਂ ਬਾਅਦ ਮੋਬਾਈਲਾਂ ਦੇ ਵਿੱਚ ਵੜ ਜਾਂਦੇ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ ਜੀ, ਮੈਂ ਕਹਿਣਾ ਚਾਹੁੰਦਾ ਜੀ, ਜਿਹੜੇ ਤਾਂ ਬੱਚੇ ਜੁੜੇ ਆ ਗਰਾਊਂਡ ਨਾਲ, ਉਹ ਮੋਬਾਈਲ ਬੰਨੋਂ ਉਹਨਾਂ ਦਾ 80% ਛੁਟਕਾਰਾ ਹੋ ਜਾਂਦਾ ਜੀ, ਕਿਉਂਕਿ ਮਿਹਨਤ ਲਾਉਂਦੇ ਆ, ਉਹਨਾਂ ਦੇ ਅੰਦਰ ਇੱਕ ਕੀੜਾ ਹੁੰਦਾ ਹੈ ਵੀ ਆਪਣੇ ਆਪ ਨੂੰ ਜਿੱਤ ਕੇ ਲੈ ਕੇ ਆਉਣਾ, ਮਾਂ-ਬਾਪ ਦਾ ਨਾਮ ਰੋਸ਼ਨ ਕਰਨਾ। ਤੇ ਜਿਹੜੇ ਹਜੇ ਗਰਾਊਂਡ ਨਾਲ ਨਹੀਂ ਜੁੜੇ, ਤੇ ਤੁਹਾਡੀ ਗੱਲ ਵੀ ਸਹੀ ਹੈ, ਮੈਂ ਸਹਿਮਤ ਹਾਂ ਤੁਹਾਡੀ ਗੱਲ ਨਾਲ, ਮਤਲਬ WhatsApp ਤੇ, TikTok ਤੇ, ਹੋਰ ਅਲੱਗ ਮਤਲਬ Instagram ਵਗੈਰਾ ਹੋ ਗਿਆ, Facebook ਹੋ ਗਿਆ, ਤੇ ਰਾਤ ਨੂੰ 12 12 12 1 1 ਵਜੇ ਤੱਕ ਬੈਠੇ ਰਹਿੰਦੇ ਆ ਤੇ ਉਹਨਾਂ ਦਾ ਰਿਜ਼ਲਟ ਕੀ ਆਉਂਦਾ ਜੀ? ਫਿਰ ਸਕੂਲ ਦੇ ਵਿੱਚ ਆਪਾਂ ਦੇਖਦੇ ਹਾਂ ਉਹਨਾਂ ਦੀ ਪਰਸੈਂਟੇਜ ਕਿੱਥੇ ਜਾਂਦੀ ਹੈ।
ਤੇ ਜਿਹੜੇ ਮੋਬਾਈਲਾਂ ਤੇ ਜੁੜੇ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਉਹਨਾਂ ਨੂੰ ਅਸੀਂ ਸੰਦੇਸ਼ ਦੇਣਾ ਚਾਹੁੰਦੇ ਹਾਂ ਜੀ, ਜਿਹੜੀ ਐਨਰਜੀ ਅਸੀਂ ਮੋਬਾਈਲ ਤੇ ਵੇਸਟ ਕਰਦੇ ਹਾਂ, ਸਮਾਂ ਖਰਾਬ ਕਰਦੇ ਹਾਂ, ਉਹਦਾ ਲੈਣ ਦੇਣ ਕੁਛ ਨਹੀਂ, ਨਿਕੰਮਾ ਹੈ ਤੇ ਉਹਦੇ ਨਾਲੋਂ ਚੰਗਾ ਕਿਸੇ ਵੀ ਗੇਮ ਨਾਲ ਜੁੜੋ। ਆਪਾਂ ਇਹ ਨਹੀਂ ਕਹਿੰਦੇ ਵੀ ਇਕੱਲੇ ਐਥਲੈਟਿਕ ਦੇ ਹੀ ਹੈ, ਕਿਸੇ ਵੀ ਟੀਮ ਵਰਕ ਕਰਨਾ ਹੈ, ਐਥਲੈਟਿਕਸ ਦੇ ਵਿੱਚ ਭਾਗ ਲੈਣਾ ਹੈ, ਫੁੱਟਬਾਲ, ਵਾਲੀਬਾਲ, ਕ੍ਰਿਕਟ ਹੋ ਗਿਆ ਤੇ ਹੋਰ ਅਲੱਗ-ਅਲੱਗ ਕਿੰਨੀਆਂ ਗੇਮਾਂ, ਕਬੱਡੀ ਹੋ ਗਈ, ਤੇ ਇਹਨਾਂ ਗੇਮਾਂ ਦੇ ਨਾਲ ਜੁੜੋ। ਸ਼ਾਟ ਪੁੱਟ ਹੋ ਗਿਆ, ਜੈਵਲਿਨ ਹੋ ਗਈ, ਤੇ ਆਪਣਾ ਵਧੀਆ ਪ੍ਰਦਰਸ਼ਨ ਕਰੋ, ਆਪਣੀ ਐਨਰਜੀ ਨੂੰ ਇੱਧਰ ਵੇਸਟ ਕਰੋ। ਤੇ ਨਾਲੇ ਇਹਦੇ ਦੋ ਫਾਇਦੇ ਆ ਜੀ, ਨਾਲੇ ਸਰੀਰ ਫਿੱਟ ਰਹਿੰਦਾ ਜੀ।
ਜੀ ਸਰ, ਅੱਜ ਦੇ ਮੈਰਾਥਨ ਬਾਰੇ ਕੀ ਕਹਿਣਾ ਚਾਹੋਗੇ?
ਸਰ, ਇਹ ਮੈਂ ਪਹਿਲਾਂ ਕੰਗ੍ਰੈਚੁਲੇਟ ਕਰਨਾ ਚਾਹੂੰਗਾ ਸਾਰੇ ਪੁਲਿਸ ਪ੍ਰਸ਼ਾਸਨ ਨੂੰ, ਜਿਨ੍ਹਾਂ ਨੇ ਇਹ ਇੰਨਾ ਵਧੀਆ ਇਨੀਸ਼ੀਏਟਿਵ ਲਿੱਤਾ ਯੂਥ ਨੂੰ ਗਰਾਊਂਡ ਵੱਲ ਅਟਰੈਕਟ ਕਰਨ ਦਾ। ਸਭ ਤੋਂ ਮੁਸ਼ਕਿਲ ਕੰਮ ਹੀ ਇਹ ਹੈ ਕਿ ਯੂਥ ਨੂੰ ਕਿੱਦਾਂ ਮੈਗਨੇਟ ਦੀ ਤਰ੍ਹਾਂ ਆਪਾਂ ਗਰਾਊਂਡ ਵੱਲ ਅਟਰੈਕਟ ਕਰੀਏ। ਅਤੇ ਇਹ ਜਦੋਂ ਯੂਥ ਇੱਕ ਵਾਰ ਗਰਾਊਂਡ 'ਤੇ ਆ ਜਾਂਦਾ ਅਤੇ ਕੋਈ ਵੀ ਐਕਟੀਵਿਟੀ ਕਰਦਾ, ਉਹਨਾਂ ਦੇ ਸਰੀਰ ਨੂੰ, ਉਹਨਾਂ ਨੂੰ ਖੁਦ ਨੂੰ ਬਹੁਤ ਡਿਫਰੈਂਟ ਫੀਲ ਹੁੰਦਾ ਅਤੇ ਬਾਡੀ ਵਾਈਜ਼ ਵੀ, ਹੈਲਥ ਵਾਈਜ਼ ਵੀ ਬਹੁਤ ਅੱਛਾ ਉਹਨਾਂ ਵਾਸਤੇ। ਮੈਂ ਵੀ ਇਹੀ ਅਪੀਲ ਕਰੂੰਗਾ ਸਾਰੇ ਮੇਰੇ ਸ਼ਹਿਰ ਦੇ ਯੂਥ ਨੂੰ ਕਿ ਵੱਧ ਤੋਂ ਵੱਧ ਗਰਾਊਂਡਸ ਵੱਲ ਅਟਰੈਕਟ ਹੋਣ, ਕੋਈ ਵੀ ਤਰ੍ਹਾਂ ਦੀ ਸਪੋਰਟ ਖੇਡਣ, ਜ਼ਰੂਰੀ ਨਹੀਂ ਸਿਰਫ ਮੈਰਾਥਨ ਜਾਂ ਬਾਸਕਟਬਾਲ, ਕੁਛ ਵੀ ਜੋ ਵੀ ਉਹਨਾਂ ਦੇ ਮਨ ਨੂੰ ਪਸੰਦ ਹੈ। ਤੇ ਇਹ ਚੀਜ਼ ਹੀ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਹੈਲਪ ਕਰੇਗੀ ਤੇ ਇੱਕ ਹੈਲਦੀ ਲਾਈਫ ਸਟਾਈਲ ਵੱਲ ਜਾਣ 'ਚ ਹੈਲਪ ਕਰੇਗੀ। ਤੇ ਇਸ ਇਨੀਸ਼ੀਏਟਿਵ ਵਾਸਤੇ ਜੋ ਕਿ ਬਠਿੰਡਾ ਪੁਲਿਸ ਨੇ ਲਿੱਤਾ ਹੈ, ਉਹਦੇ ਵਾਸਤੇ ਮੈਂ ਉਹਨਾਂ ਨੂੰ ਕੰਗ੍ਰੈਚੁਲੇਟ ਕਰਦਾ ਤੇ ਆਸ਼ਾ ਉਮੀਦ ਕਰਦਾ ਕਿ ਸਾਰੇ ਬਠਿੰਡੇ ਸ਼ਹਿਰ ਦੇ ਲੋਕ ਇਹਨਾਂ ਦਾ ਸਾਥ ਦੇਣਗੇ ਇੱਕ ਨਸ਼ਾ ਛਡਾਊ ਕੈਂਪੇਨ ਵਿੱਚ, ਤੇ ਅਸੀਂ ਵੀ ਆਪਦੀ ਪੂਰੀ ਮਦਦ ਜੋ ਹੈ ਦੇਣ ਨੂੰ ਤਿਆਰ ਹੈ ਤੇ ਵੱਧ ਤੋਂ ਵੱਧ ਕੰਟਰੀਬਿਊਸ਼ਨ ਦੇਣ ਨੂੰ ਤਿਆਰ ਹੈ। ਤੇ ਅਸੀਂ ਇਹੀ ਆਸ਼ਾ ਕਰਦੇ ਹਾਂ ਕਿ ਵੱਧ ਤੋਂ ਵੱਧ ਲੋਕ ਵੱਧ ਚੜ੍ਹ ਕੇ ਆਉਣ, ਇਸ ਕੈਂਪੇਨ ਦਾ ਹਿੱਸਾ ਬਣਨ ਤੇ ਨਸ਼ੇ ਤੋਂ ਦੂਰ ਹੋਣ।
ਸਰ, ਜਿਸ ਤਰ੍ਹਾਂ ਬਠਿੰਡਾ ਦਾ ਇੱਕ ਆਪਣਾ ਸਟੇਡੀਅਮ ਹੈਗਾ, ਉਹਦੇ 'ਚ ਟਰੈਕ ਸਹੀ ਨਹੀਂ ਹੈ, ਉਹਦੇ ਵਿੱਚ ਤੇ ਕੀ ਕਹਿਣਾ ਚਾਹੋਗੇ?
ਸਰ, ਅੱਜ ਹੀ ਮੈਂ ਇੱਥੇ ਮੇਰੇ ਨੌਜਵਾਨਾਂ ਨਾਲ ਗੱਲ ਕੀਤੀ ਹੈ ਤੇ ਉਹਨਾਂ ਨੇ ਮੇਰੇ ਮੂਹਰੇ ਇੱਕ ਸਿੰਥੈਟਿਕ ਗਰਾਊਂਡ ਦੀ, ਸਿੰਥੈਟਿਕ ਟਰੈਕ ਦੀ ਮੰਗ ਕੀਤੀ ਹੈ ਤੇ ਮੈਂ ਹੁਣ ਦੇਖਾਂਗਾ ਕਿ ਕਿੱਥੇ ਆਪਾਂ ਉਹਨਾਂ ਦੀ ਰਿਕੁਆਇਰਮੈਂਟ ਪੂਰੀ ਕਰ ਸਕਦੇ ਹਾਂ। ਫॉर the time being ਕੋਸ਼ਿਸ਼ ਕਰਕੇ ਆਪਾਂ ਜਿਹੜਾ ਐਗਜ਼ਿਸਟਿੰਗ ਟਰੈਕ ਹੈਗਾ ਉਹਨੂੰ ਠੀਕ ਕਰਾਉਂਦੇ ਹਾਂ, ਜੋ ਵੀ ਉਹ 'ਚ ਕਮੀਆਂ ਹੈਗੀਆਂ ਤੇ ਉਹਨੂੰ ਠੀਕ ਕਰਵਾ ਕੇ ਇੱਕ ਵਧੀਆ ਫੈਕਲਟੀ ਦੇ ਤੌਰ 'ਤੇ ਲੈ ਕੇ ਆਉਂਦੇ।
ਹਾਂਜੀ ਸਰ, ਅੱਜ ਦੇ ਮੈਰਾਥਨ ਬਾਰੇ ਕੀ ਕਹਿਣਾ ਚਾਹੋਗੇ?
ਪੰਜਾਬ ਸਰਕਾਰ ਦਾ ਸ਼ੁਰੂ ਤੋਂ ਉਪਰਾਲਾ ਹੈ ਕਿ ਅਸੀਂ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ ਔਰ ਜਦੋਂ ਤੋਂ ਸਰਕਾਰ ਬਣੀ ਹੈ, ਇਸ ਪਾਸੇ ਵੱਲ ਫੋਕਸ ਵੀ ਬੜਾ ਹੈ ਸਰਕਾਰ ਦਾ। ਇਹ ਜਿਹੜੀ ਹਾਫ ਮੈਰਾਥਨ ਅੱਜ ਪੰਜਾਬ ਪੁਲਿਸ ਵੱਲੋਂ ਕਰਾਈ ਜਾ ਰਹੀ ਹੈ, ਇਹ ਬਹੁਤ ਹੀ ਅੱਛਾ ਉਪਰਾਲਾ ਹੈ। ਦੋ ਭਾਗਾਂ ਦੇ ਵਿੱਚ ਅਸੀਂ ਇਸ ਨੂੰ ਵੰਡ ਸਕਦੇ ਹਾਂ। ਇੱਕ ਤਾਂ ਜਿਹੜੇ ਨਸ਼ਿਆਂ 'ਚ ਲੱਗ ਗਏ ਲੋਕ, ਉਹਨਾਂ ਨੂੰ ਬਿਮਾਰ ਸਮਝ ਕੇ ਉਹਨਾਂ ਦਾ ਇਲਾਜ ਕਰਨਾ। ਸਰਕਾਰ ਨੇ ਉਸ ਪਾਸੇ ਵੱਲ ਬਹੁਤ ਧਿਆਨ ਦਿੱਤਾ ਹੈ ਔਰ ਪਿਛਲੇ ਸਮੇਂ ਦੇ ਵਿੱਚ ਅੱਗੇ ਨਾਲੋਂ ਨਸ਼ਾ ਘਟਿਆ ਵੀ ਹੈ। ਪਰ ਮੈਂ ਇਹ ਨਹੀਂ ਕਹਿੰਦਾ ਕਿ ਨਸ਼ਾ ਬੰਦ ਹੋ ਗਿਆ। ਨਸ਼ਾ ਹਜੇ ਵੀ ਜਿਹੜੇ ਨਸ਼ਾ ਵੇਚਣ ਵਾਲੇ ਲੋਕ ਆ, ਵੱਖ-ਵੱਖ ਰਾਹ ਅਪਣਾਉਂਦੇ ਨੇ। ਦੂਜਾ ਜਿਹੜਾ ਆਹ ਤਰੀਕਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪੀੜ੍ਹੀ ਹੈ, ਇਹਨਾਂ ਨੂੰ ਨਸ਼ਿਆਂ ਵੱਲ ਝਾਕਣ ਹੀ ਨਾ ਦਿੱਤਾ ਜਾਵੇ, ਨਸ਼ਿਆਂ ਵੱਲ ਪ੍ਰੇਰਿਤ ਹੀ ਨਾ ਹੋਣ। ਇਹ ਸਭ ਤੋਂ ਵਧੀਆ ਉਪਰਾਲਾ ਤਾਂ ਕਿ ਆਉਣ ਵਾਲਾ ਜਿਹੜਾ ਸਾਡਾ ਭਵਿੱਖ ਹੈ ਪੰਜਾਬ ਦਾ, ਇਹੀ ਯੂਥ ਹੈ, ਇਸ ਨੂੰ ਬਚਾਉਣ ਵਾਸਤੇ ਸਰਕਾਰ ਦੇ ਉਪਰਾਲੇ ਹੈ। ਮੈਂ ਬਹੁਤ ਸ਼ਲਾਘਾ ਕਰਦਾ ਪੰਜਾਬ ਸਰਕਾਰ ਦੀ ਔਰ ਪੰਜਾਬ ਪੁਲਿਸ ਦੀ, ਜਿਨ੍ਹਾਂ ਨੇ ਅੱਜ ਦਾ ਇਹ ਪ੍ਰੋਗਰਾਮ ਆਯੋਜਨ ਕੀਤਾ ਹੈ। ਇਸ ਦੇ ਨਾਲ ਬਹੁਤ ਉਤਸ਼ਾਹ ਮਿਲੇਗਾ, ਬੱਚੇ ਜਿਹੜੇ ਹੈ ਨਸ਼ਿਆਂ ਵੱਲ
ਸਰ, ਜਿਸ ਤਰ੍ਹਾਂ ਅੱਜ ਕੱਲ੍ਹ ਬੱਚਿਆਂ ਕੋਲ ਸਮਾਂ ਹੈ ਨਹੀਂ ਖੇਡਣ ਦਾ, ਮੋਬਾਈਲਾਂ ਦੇ ਵਿੱਚ ਟਿਊਸ਼ਨਾਂ ਤੇ ਚਲੇ ਜਾਂਦੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹ ਤਾਂ ਜੀ ਮਾਪਿਆਂ ਨੂੰ ਵੀ ਚਾਹੀਦਾ, ਇਕੱਲਾ ਜੇ ਤੁਸੀਂ ਕਹੋ ਸਰਕਾਰ ਹੀ ਸਾਰਾ ਕੁਝ ਕਰਦੇ, ਬੱਚਾ ਘਰੇ ਰਹਿੰਦਾ ਹੈ 12 ਘੰਟੇ, 14 ਘੰਟੇ, ਮਾਂ ਪਿਓ ਉਸਨੂੰ ਦੇਖਦੇ ਹੈ ਉਹ ਕੀ ਕਰ ਰਿਹਾ। ਜਿਹੜਾ ਲਗਾਤਾਰ ਮੋਬਾਈਲ ਦੇ ਉੱਤੇ ਬੱਚੇ ਲੱਗੇ ਰਹਿੰਦੇ ਆ, ਉਹ ਵੀ ਇੱਕ ਵੱਡਾ ਨਸ਼ਾ ਹੈ।
ਨਸ਼ਾ ਮੁਕਤ ਪੰਜਾਬ,
ਆਉਣ ਵਾਲੇ ਸਮੇਂ 'ਚ ਤੁਸੀਂ ਦੇਖ ਲਿਓ, ਇੱਥੇ ਸਾਈਕੈਟ੍ਰਿਕ ਡਾਕਟਰ ਦੀ ਡਿਮਾਂਡ ਵੱਧ ਜਾਣੀ ਹੈ।
ਪੰਜਾਬ ਪੁਲਿਸ ਵੱਲੋਂ
ਬੱਚਿਆਂ ਨੂੰ ਲੈ ਕੇ ਮਾਂ ਪਿਓ ਜਾਇਆ ਕਰਨਗੇ।
ਮਿਨੀ ਮੈਰਾਥਨ ਅਤੇ ਬਾਸਕਟਬਾਲ ਇਵੈਂਟ 2025
ਸਾਡਾ ਬੱਚਾ ਜਿਵੇਂ ਅਸੀਂ ਹੁਣ ਕਹਿ ਰਹੇ ਹਾਂ ਨਸ਼ਿਆਂ ਤੋਂ ਨਹੀਂ ਹਟਦਾ, ਉਹ ਕਹਿਣਗੇ ਮੋਬਾਈਲ ਤੋਂ ਨਹੀਂ ਹਟਦਾ। ਸਾਨੂੰ ਹੁਣੇ ਹੀ ਇਸ ਦਾ ਕੰਟਰੋਲ ਕਰਨਾ ਚਾਹੀਦਾ। ਇਹ ਵੀ ਇੱਕ ਨਸ਼ਾ।
bathinda police ਵੱਲੋਂ।
ਅੱਜ ਹੀ ਬਠਿੰਡਾ ਪੁਲਿਸ ਵੱਲੋਂ ਇੱਕ ਨਸ਼ੇ ਦੇ ਖਿਲਾਫ ਜਿਹੜਾ ਸਾਡਾ ਵੱਖਰੇ ਵੱਖਰੇ ਇਨੀਸ਼ੀਏਟਿਵ ਲਏ ਜਾਂਦੇ, ਉਹਦੇ ਤਹਿਤ ਹੀ ਅੱਜ ਇੱਕ ਮਿਨੀ ਮੈਰਾਥਨ 10 ਕਿਲੋਮੀਟਰ ਦੀ ਔਰ ਬਾਸਕਟਬਾਲ ਮੈਚਸ ਸਾਡੇ ਪੁਲਿਸ ਲਾਈਨ ਗਰਾਊਂਡਸ 'ਚ ਆਰਗੇਨਾਈਜ਼ ਕੀਤੇ ਗਏ। ਇਹਦੇ 'ਚ ਸਾਰੇ ਹੀ ਜਿਹੜੇ ਵੀ ਵਿਲਿੰਗ ਪਾਰਟਿਸਿਪੈਂਟਸ ਹੈ, ਸਪੈਸ਼ਲੀ ਯੂਥ, ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਸੀਗੀ ਤੁਸੀਂ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਲਓ, ਕਿਉਂਕਿ ਇੱਕ ਡਰਾਈਵ ਅਗੇਂਸਟ ਡਰੱਗਸ ਹੈ, ਇੱਕ ਮੈਸੇਜ ਦੇਣਾ ਹੈ ਕਿ ਜਿਹੜਾ ਸਾਡਾ ਯੂਥ ਹੈ, ਸਾਡੀ ਸੁਸਾਇਟੀ ਹੈ, ਉਹਨੂੰ ਨਸ਼ੇ ਦੇ ਖਿਲਾਫ ਔਰ ਚੰਗੀ ਐਕਟੀਵਿਟੀਜ਼, ਫਿਟਨੈਸ ਵੱਲ ਜਾਣਾ ਚਾਹੀਦਾ, ਪੋਜ਼ਿਟਿਵ ਅਪਰੋਚ ਵੱਲ ਜਾਣਾ ਚਾਹੀਦਾ। ਉਹਦੇ ਤਹਿਤ ਹੀ ਅੱਜ ਬਠਿੰਡਾ ਪੁਲਿਸ ਨੇ ਇਹ ਇਨੀਸ਼ੀਏਟਿਵ ਲਿਆ ਹੈ ਔਰ ਮੈਨੂੰ ਬੜਾ ਵਧੀਆ ਲੱਗ ਰਿਹਾ ਕਿ ਇੱਥੇ ਸਾਨੂੰ ਲੋਕਲੀ ਬਹੁਤ ਸਪੋਰਟ ਮਿਲੀ ਹੈ। ਐਮਐਲਏ ਸਾਹਿਬ ਬਠਿੰਡਾ, ਮੇਅਰ ਸਾਹਿਬ ਔਰ ਲੋਕਲ ਚੇਅਰਮੈਨ ਵੀ ਸਾਡੇ ਨਾਲ ਆਏ। ਬਹੁਤ ਜਲਦੀ ਸਾਡੇ ਡੀਆਈਜੀ ਬਠਿੰਡਾ ਵੀ ਆਏ ਇੱਥੇ ਫਲੈਗ ਆਫ ਕਰਨ ਲਈ ਔਰ ਬਹੁਤ ਜਲਦੀ ਡੀਸੀ ਸਾਹਿਬ ਵੀ ਪਹੁੰਚ ਰਹੇ, ਉਹਨਾਂ ਦੇ ਬਾਕੀ ਏਡੀਸੀ ਵਗੈਰਾ ਵੀ ਇੱਥੇ ਹਾਜ਼ਰ ਨੇ।
ਕਿੰਨੇ ਕੁ ਜਿਹੜੇ ਵਿਦਿਆਰਥੀ ਆ ਜਾਂ ਮੁਲਾਜ਼ਮ ਸ਼ਾਮਲ ਹੋਏ?
ਦੇਖੋ ਜੀ, ਸਾਡੇ ਪਾਰਟਿਸਿਪੈਂਟ ਜਿਹੜੇ ਆਪਣੇ ਮੁਲਾਜ਼ਮ ਹੈ, ਸਾਡੇ ਸਾਰੇ ਆਫੀਸਰਸ ਇੱਥੇ, ਅਫਸਰ ਸਾਹਿਬਾਨ, ਐਸਐਚਓਜ਼ ਵੀ ਪ੍ਰੈਜ਼ੈਂਟ ਹੈ ਔਰ ਪਾਰਟਿਸਿਪੈਂਟਸ ਦੀ ਐਗਜ਼ੈਕਟ ਗਿਣਤੀ ਮੈਂ ਤੁਹਾਨੂੰ ਜਲਦੀ ਦੱਸ ਦਿੰਦੀ ਹਾਂ, ਪਰ ਇੱਥੇ ਪਤਾ ਲੱਗ ਹੀ ਰਿਹਾ ਕਿ ਜਿਹੜੇ ਵੀ ਵਿਲਿੰਗ ਸੀਗੇ, they are very positively joining us.
ਮੁੱਖ ਮਕਸਦ ਕੀ ਹੈ?
ਮੁੱਖ ਮਕਸਦ ਤਾਂ ਜੀ ਇੱਕ ਨਸ਼ੇ ਦੇ ਖਿਲਾਫ ਇੱਕ ਮੈਸੇਜ ਹੀ ਹੈ, say yes to life and no to drugs.